Mehndi ਲਗਾ ਕੇ ਰੱਖਣਾ, ਡੋਲੀ ਸਜਾ ਕੇ ਰੱਖਣਾ, लेने तुझे ओ गोरी आएंगे तेरे सजना, मेहंदी लगा के रखना, ਡੋਲੀ ਸਜਾ ਕੇ ਰੱਖਣਾ। ਪਹਿਲਾ ਪਰਚਾ ਉਦੋਂ ਹੋ ਗਿਆ ਸੀ, ਜਦੋਂ ਹੁੰਦਾ ਸੀ ਮੈਂ 18 ਦਾ। ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿਹਨੇ ਖੇਡਣਾ ਹੁੰਦਾ ਮਿਗਮਨਾ ਨਾ, ਆ ਰੋਜ਼ ਉਹਨਾਂ ਦੇ ਕੰਮ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time। ਕਲਾਕਾਰ ਦੀ ਜੇ ਆਪਾਂ ਗੱਲ ਕਰੀਏ ਤਾਂ ਕਲਾਕਾਰ ਇਸ ਵੇਲੇ ਕਈ ਕਈ ਤਰ੍ਹਾਂ ਦੇ ਹੋ ਰਹੇ ਨੇ। ਜੇ ਆਪਾਂ ਸਿੰਗਿੰਗ ਦੀ ਗੱਲ ਕਰੀਏ ਤਾਂ ਸਿੰਗਿੰਗ ਦੇ ਵਿੱਚ ਬਹੁਤ ਸਾਰੇ ਨਾਮ ਹੈਗੇ ਨੇ ਔਰ ਰੋਜ਼ ਆਪਾਂ YouTube ਦੇ ਉੱਪਰ, Instagram ਦੇ ਉੱਪਰ ਨਵੇਂ-ਨਵੇਂ ਸਿੰਗਰਾਂ ਨੂੰ ਜਿਹੜਾ ਹੈਗਾ ਸੁਣਦੇ ਵੀ ਹੈਗੇ ਆ। ਪਰ ਜੇ ਆਪਾਂ 90 ਦੇ ਦਹਾਕੇ ਦੀ ਗੱਲ ਕਰੀਏ ਤਾਂ ਉਦੋਂ ਦੇ ਜਿਹੜੇ ਗਾਣੇ ਨੌਜਵਾਨ ਗਾਉਂਦੇ ਸੀਗੇ ਜਾਂ ਪਸੰਦ ਕਰਦੇ ਸੀਗੇ, ਕੀ ਉਹ ਗਾਣੇ ਅੱਜ ਦੇ ਯੁੱਗ ਦੇ ਵਿੱਚ ਅਸੀਂ ਸੁਣ ਰਹੇ ਹੈਗੇ ਆ ਜਾਂ ਗਾ ਰਹੇ ਹੈਗੇ ਆ? ਸੋ ਸਾਡੇ ਨਾਲ ਅੱਜ ਰਾਜਵੀਰ ਸਿੰਘ ਤੂਰ ਹੈਗੇ ਨੇ, ਜਿਹੜੇ ਕਿ 90 ਦੇ ਦਹਾਕੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਵੱਲੋਂ ਕੁਝ ਗਾਣੇ ਲਿਖੇ ਵੀ ਗਏ ਸੀਗੇ ਔਰ ਗਾਏ ਵੀ ਗਏ ਸੀਗੇ, ਪਰ ਕੁਝ ਕਾਰਨਾਂ ਕਰਕੇ ਆਪਾਂ ਕਹਿ ਸਕਦੇ ਹੈਗੇ ਆ ਕਿ ਵੀਡੀਓ ਜਦੋਂ ਲਾਂਚ ਕਰਵਾਉਣੀਆਂ ਹੈਗੀਆਂ ਨੇ ਜਾਂ ਕੈਸਟਾਂ ਲਾਂਚ ਕਰਵਾਉਣੀਆਂ ਹੈਗੀਆਂ ਨੇ ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਫੰਡ ਦੀ ਲੋੜ ਹੁੰਦੀ ਹੈ ਔਰ ਕਈ ਵਾਰੀ ਬੰਦੇ ਕੋਲ ਫੰਡਸ ਨਹੀਂ ਹੁੰਦੇ, ਪਰ ਕਲਾ ਹੁੰਦੀ ਹੈ ਅੰਦਰ। ਉਸ ਕਲਾ ਨੂੰ ਉਜਾਗਰ ਕਰਨ ਵਾਸਤੇ ਜਿਹੜਾ ਹੈਗਾ ਸਾਨੂੰ ਜਿਹੜਾ ਹੈਗਾ ਕਈ ਪਲੇਟਫਾਰਮਾਂ ਦੇ ਉੱਤੇ ਆਉਣਾ ਪੈਂਦਾ ਹੈਗਾ, ਪਰ ਉਹਨਾਂ ਪਲੇਟਫਾਰਮਾਂ ਦੇ ਵਿੱਚ ਆਉਣ ਵਾਸਤੇ ਵੀ ਸਾਨੂੰ ਜਿਹੜੀ ਫਾਈਨੈਂਸ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਪਰ ਜੇ ਆਪਾਂ ਰਾਜਵੀਰ ਦੀ ਗੱਲ ਕਰੀਏ ਤਾਂ ਇਹਦੇ ਵੱਲੋਂ ਵੀ ਜਿਹੜੇ ਹੈਗੇ ਨੇ ਬਹੁਤ ਸਾਰੇ ਗੀਤ ਜਿਹੜੇ ਹੈਗੇ ਨੇ ਲਿਖੇ ਵੀ ਗਏ ਸੀ, ਗਾਏ ਵੀ ਗਏ ਸੀਗੇ ਔਰ ਪੁਰਾਣੀ ਫਿਲਮਾਂ ਦੇ ਅੱਜ ਤੁਹਾਡੇ ਨੂੰ ਅਸੀਂ ਰੂਬਰੂ ਕਰਾ ਰਹੇ ਹੈਗੇ ਆ ਰਾਜਵੀਰ ਸਿੰਘ ਜੀ ਨੂੰ। ਰਾਜਵੀਰ ਜੀ, ਤੁਹਾਡਾ ਸਵਾਗਤ ਹੈ ਸਾਡੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਰਾਜਵੀਰ ਜੀ, ਕਦੋਂ ਤੋਂ ਤੁਸੀਂ ਇਹ ਗਾਣੇ ਗਾਉਣ ਦਾ ਜਿਹੜਾ ਸ਼ੌਂਕ ਰੱਖਿਆ ਸੀਗਾ?
ਸਰ ਜੀ, ਮੈਨੂੰ ਬਚਪਨ ਤੋਂ ਹੀ ਬਹੁਤ ਸ਼ੌਂਕ ਸੀ, ਹਿੰਦੀ ਫਿਲਮਾਂ ਦੇਖਦੇ ਸੀ, ਗਾਣੇ ਗਾਉਣ ਦਾ ਬਚਪਨ ਤੋਂ ਹੀ ਲਗਨ ਸੀ, ਮੈਨੂੰ ਬਹੁਤ ਸ਼ੌਂਕ ਸੀ ਤੇ ਮੈਂ ਗਾਉਂਦਾ ਵੀ ਬਹੁਤ ਰਿਹਾ ਯਾਨੀ ਕਿ।
ਤੇ ਫਿਰ ਤੁਸੀਂ ਲਿਖਦੇ ਵੀ ਸੀਗੇ ਬਹੁਤ ਜ਼ਿਆਦਾ?
ਹਾਂ, ਲਿਖੇ ਵੀ ਪਏ ਆ ਜੀ ਬਹੁਤ।
ਕਿੰਨੇ ਕੁ ਗਾਣੇ ਤੁਹਾਡੇ ਜਿਹੜੇ ਲਿਖੇ ਸੀਗੇ?
ਹੋਣਗੇ ਘੱਟੋ ਘੱਟ 70, 80, 100 ਦੇ ਕਰੀਬ।
ਨਹੀਂ, ਤੁਸੀਂ 70, 80, 100 ਦੇ ਕਰੀਬ ਜਿਹੜੇ ਗਾਣੇ ਲਿਖੇ, ਤੇ ਉਹਨਾਂ ਨੂੰ ਫਿਰ ਤੁਸੀਂ ਅਗਾਂਹ ਪ੍ਰੈਜੈਂਟੇਸ਼ਨ ਕਿਉਂ ਨਹੀਂ ਕੀਤਾ ਗਾ?
ਹਾਂਜੀ।
ਯਾਨੀ ਕਿ ਲੋਕਾਂ ਦੇ ਵਿੱਚ ਕਿਉਂ ਨਹੀਂ ਵਿਚਰੇ ਗਾਣੇ, ਕੀ ਕਾਰਨ ਰਹੇ ਉਹ?
ਇੱਕ ਤਾਂ ਸਰ ਜੀ ਪੈਸੇ ਦੀ ਕਮੀ ਕਰਕੇ, ਇੱਕ ਅੱਜ ਕੱਲ੍ਹ ਜ਼ਮਾਨਾ ਬਹੁਤ ਫਾਸਟ ਆ ਵੀ ਜਿਹਦੇ ਕੋਲ ਵੀ ਜਾਂਦੇ ਆ ਵੀ ਉਹ ਛੇਤੀ ਕੋਈ ਬੰਦਾ ਗਾਣਾ ਫੜਦਾ ਨਹੀਂ।
ਗਾਣੇ ਨਹੀਂ ਫੜਦੇ ਗੇ।
ਹਾਂਜੀ।
ਕੀ ਕਾਰਨ ਸਮਝਦੇ ਹੋ, ਕਿਉਂ ਨਹੀਂ ਗਾਣੇ ਫੜਦੇ ਗੇ? ਕਿ ਉਹ ਤੁਹਾਡੇ ਕੋਈ ਆਵਾਜ਼ 'ਚ ਕਮੀ ਹੈਗੀ ਜਾਂ ਕੁਛ ਉਹਦੀ ਜਿਹੜੀ ਹੈਗੀ ਆ ਸਕ੍ਰਿਪਟ ਹੁੰਦੀ ਹੈ ਗਾਣੇ ਦੀ, ਉਹ ਨਹੀਂ ਸਹੀ ਹੁੰਦੀ ਗੀ?
ਬਸ ਉਹਨਾਂ ਨੂੰ ਪੈਸੇ ਦਾ ਲਾਲਚ ਲਾ ਲਓ, ਕੁਛ ਲਾ ਲਓ ਵੀ ਦੇਵੇ, ਨਾਲੇ ਗਾਣਾ ਦੇਵੇ, ਨਾਲੇ 10-20 ਹਜ਼ਾਰ ਰੁਪਈਆ ਦੇਵੇ।
ਫਿਰ ਆਉਂਦਾ ਹੈ।
ਹਾਂਜੀ।
ਜ਼ਿਆਦਾਤਰ ਤੁਸੀਂ ਗਾਣੇ ਕਿਹੜੇ ਹਿੰਦੀ ਲਿਖਦੇ ਸੀ ਜਾਂ ਪੰਜਾਬੀ ਲਿਖਦੇ ਸੀ ਜਾਂ ਕਿਹੜੇ ਜ਼ਿਆਦਾ ਗਾਣੇ?
ਪੰਜਾਬੀ ਵੀ ਲਿਖੇ ਆ, ਹਿੰਦੀ ਵੀ, ਸ਼ੇਅਰ ਵੀ ਲਿਖੇ ਆ।
ਤੇ ਆਪਾਂ ਚਾਹਾਂਗੇ ਤੁਹਾਡੇ ਕੋਈ ਪੁਰਾਣੇ ਗਾਣੇ ਜਿਹੜੇ ਤੁਸੀਂ ਮਤਲਬ ਕਿ ਬਹੁਤ ਜ਼ਿਆਦਾ ਗੁਣਗੁਣਾਉਂਦੇ ਸੀਗੇ।
ਹਾਂ, ਮੈਂ ਬਹੁਤ ਜਿਹੜੇ ਮੇਰੇ ਦਿਲ ਦੇ ਕਰੀਬ ਆ।
ਹਾਂ, ਜਿਹੜੇ ਤੁਹਾਡੇ ਦਿਲ ਦੇ ਕਰੀਬ ਆ, ਫਿਰ ਦੋ ਚਾਰ ਗਾਣੇ ਸਾਨੂੰ ਜਿਹੜੇ ਹੈਗੇ ਤੁਸੀਂ ਜੇ ਉਹਨਾਂ ਦੀਆਂ ਦੋ ਦੋ ਚਾਰ ਚਾਰ ਲਾਈਨਾਂ ਸੁਣਾਓ ਤਾਂ।
Mehndi लगा के रखना, डोली सजा के रखना, मेहंदी लगा के रखना, डोली सजा के रखना, लेने तुझे ओ गोरी आएंगे तेरे सजना, मेहंदी लगा के रखना, डोली सजा के रखना। मैं एक जवान लड़का, तू एक हसीन लड़की, ये दिल मचल गया तो मेरा कसूर क्या है। रखना था दिल पे काबू, ये हुस्न तो है जादू, जादू ही चल गया तो मेरा कसूर क्या है। नजरें झुका के रखना, दामन बचा के रखना, मेहंदी लगा के रखना, डोली सजा के रखना।
ਇਹ ਜਿਹੜੇ ਸੀ ਗਾਣੇ ਸੀਗੇ ਜਿਹੜੇ ਕਿ ਤੁਸੀਂ ਹੁਣ ਗਾਇਆ ਹੈਗਾ ਡੋਲੀ ਲਗਾ ਕੇ, ਇਹਨੂੰ ਤੁਸੀਂ ਫਿਰ ਸਟੇਜਾਂ ਤੇ ਵੀ ਗਾਇਆ ਜਾਂ ਮਤਲਬ ਕਿ ਆਪ ਹੀ ਗੁਣਗੁਣਾਉਂਦੇ ਸੀਗੇ ਤੁਸੀਂ?
ਨਹੀਂ, ਬਸ ਆਪ ਹੀ ਯਾਰਾਂ ਦੋਸਤਾਂ ਨੇ ਬੈਠ ਕੇ ਮਹਿਫਲ ਲੱਗ ਗਈ, ਉੱਥੇ ਗਾਣਾ ਗੁਣਗੁਣਾ ਲੈਂਦੇ ਸੀ।
ਮਹਿਫਲਾਂ ਦੇ ਵਿੱਚ ਜ਼ਿਆਦਾ, ਮਹਿਫਲਾਂ ਦੇ ਵਿੱਚ ਜ਼ਿਆਦਾ ਜਿਹੜਾ ਹੈਗਾ
ਹਾਂ। ਯਾਰਾਂ ਦੋਸਤਾਂ ਵੀ ਆਪ ਦਾ ਮਨ ਖੁਸ਼ ਕਰ ਲੈਂਦੇ ਸੀ ਵੀ ਹੈ ਨਹੀਂ ਗਾ ਐਡਾ ਵੀ ਐਂ ਕਰਕੇ ਤਰੱਕੀ ਹੋਵੇ।
ਨਹੀਂ ਹੈਗਾ, ਕੋਸ਼ਿਸ਼ ਨਹੀਂ ਕੀਤੀ ਤੁਸੀਂ?
ਕੋਸ਼ਿਸ਼ ਨਹੀਂ ਕਰਦੇ, ਸੋਚਦੇ ਨਹੀਂ, ਆਪਦੀ ਗਲਤੀ ਆ।
ਕੀ ਤੁਹਾਡੀ ਕੀ ਕੀ ਗਲਤੀ ਰਹੀ, ਕੀ ਗਲਤੀ ਰਹੀ ਤੁਹਾਡੀ?
ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਰੂਗਾ ਬੰਦਾ ਹਰ ਕਾਮਯਾਬ ਹੁੰਦਾ, ਜਿਹੜਾ ਨਹੀਂ ਕਰਦਾ ਫਿਰ ਉਹ ਉਹਦੀ ਗਲਤੀ ਆ।
ਨਹੀਂ, ਤੁਸੀਂ ਹੁਣ ਇਹ ਗੱਲ ਕੀਤੀ ਵੀ ਆਪਦੀ ਗਲਤੀ ਹੈਗੀ ਹੈ, ਆਪਦੀ ਗਲਤੀ ਕੀ ਕੀ ਮਤਲਬ
ਹਾਂ, ਵੀ ਵੀ ਜੋ ਹੁਨਰ ਸੀ ਉਹ ਲੁਕੋਇਆ, ਕੱਢਿਆ ਨਹੀਂ ਬਾਹਰ ਦੁਨੀਆ 'ਚ। ਜੇ ਕੱਢਦੇ ਹਨਾ ਫਿਰ।
ਕੱਢਿਆ ਨਹੀਂ। ਤੇ ਹਿੰਦੀ ਫਿਲਮਾਂ ਤੋਂ ਬਗੈਰ ਹੋਰ ਵੀ ਪੰਜਾਬੀ ਗਾਣੇ ਜਾਂ ਹੋਰ ਵੀ ਹਿੰਦੀ ਗਾਣੇ?
ਹਾਂ, ਪੰਜਾਬੀ ਵੀ।
ਪੰਜਾਬੀ ਕਿਹੜਾ ਤੁਹਾਡਾ ਜਿਹੜਾ ਕੋਈ ਫੇਵਰੇਟ, ਜਿਹੜਾ ਤੁਸੀਂ ਬਹੁਤ ਜ਼ਿਆਦਾ ਤੁਹਾਨੂੰ ਪਸੰਦ ਸੀਗਾ ਔਰ ਤੁਸੀਂ ਗੁਣਗੁਣਾਉਂਦੇ ਸੀਗੇ ਕਿ?
ਵੈਸੇ ਤਾਂ ਸਿੱਧੂ ਮੂਸੇਵਾਲਾ ਸਭ ਤੋਂ ਜ਼ਿਆਦਾ ਫੇਮਸ ਆ, ਆਪਣਾ ਵੀ ਉਹ ਭਰਾ ਵਿਚਾਰਾ, ਬਹੁਤ ਦੁੱਖ ਆ। ਤੇ ਜਿਵੇਂ ਪਹਿਲਾਂ ਬੱਬੂ ਮਾਨ ਦੇ ਗਾਣੇ ਬਹੁਤ ਸੋਹਣੇ ਸੀ।
ਮੈਂ ਵੈਸੇ
ਹਾਂਜੀ,
ਸਿੱਧੂ ਮੂਸੇਵਾਲੇ ਦੇ ਤੁਸੀਂ ਕਾਫੀ ਫੈਨ ਆ, ਅਸੀਂ ਤੁਹਾਡੇ ਮੋਟਰਸਾਈਕਲ ਦੇ ਉੱਤੇ, ਬਾਈਕ ਦੇ ਉੱਤੇ ਵੀ ਸਿੱਧੂ ਮੂਸੇਵਾਲੇ ਦਾ ਦੇਖਿਆ ਹੈਗਾ।
ਹਾਂ, ਬਹੁਤ ਜ਼ਿਆਦਾ, ਹਾਂਜੀ। ਹਾਂ ਹਾਂ, ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ।
ਤੇ ਕੋਈ ਸਿੱਧੂ ਮੂਸੇਵਾਲੇ ਦਾ ਹੋ ਜਾਏ ਫਿਰ ਇੱਕ ਗਾਣਾ।
ਸਿੱਧੂ ਮੂਸੇਵਾਲੇ ਦਾ, ਹਾਂਜੀ, ਕੋਈ ਨਾ, ਇੱਕ ਦੋ ਪੈਰੇ ਯਾਦ ਆ, ਸੁਣਾ ਦਿੰਨੇ ਆ। ਪਹਿਲਾ ਪਰਚਾ ਉਦੋਂ ਹੋ ਗਿਆ ਸੀ ਜਦੋਂ ਹੁੰਦਾ ਸੀ ਮੈਂ 18 ਦਾ, ਅੱਜ ਕਾਲੀ ਜੱਟ ਦੀ ਰੇਂਜ ਕੁੜੇ, ਪਿੱਛਾ ਨਹੀਂ ਕਰਦੀ ਨਾਰਾਂ ਦਾ। ਜਿਹਨੇ ਖੇਡਣਾ ਹੁੰਦਾ ਮਿਗਮਨਾ ਨਾ, ਆ ਰੋਜ਼ ਉਹਨਾਂ ਦੇ ਕੰਮ ਦੇ ਨਹੀਂ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ।
ਮਿਰਜੇ ਰਾਂਝੇ ਜੰਮਦੇ ਨਹੀਂ। ਜੀ ਹਾਂ, ਬਿਲਕੁਲ, ਮਹਿਰੂਮ ਸਿੱਧੂ ਦੀ ਜਿਹੜੀ ਇਹਨਾਂ ਨੇ ਦੋ ਲਾਈਨਾਂ ਸੁਣਾਈਆਂ ਨੇ, ਵਾਕਈ ਸਿੱਧੂ ਮੂਸੇਵਾਲੇ ਦਾ ਨਾਮ, ਇੱਕ ਉਹ ਕਲਾਕਾਰ ਜਿਹੜਾ ਕਿ ਸਾਡੇ ਤੋਂ ਅੱਜ ਵਿਛੜ ਚੁੱਕਿਆ ਹੈਗਾ, ਉਹਨਾਂ ਨੂੰ ਇਹ ਯਾਦ ਕੀਤਾ ਹੈਗਾ ਇਹਨਾਂ ਨੇ। ਤੇ ਤੂਰ ਸਾਹਿਬ, ਜੇ ਆਪਾਂ ਗੱਲ ਕਰੀਏ ਆਉਣ ਵਾਲੇ ਸਮੇਂ ਦੀ, ਤੇ ਆਉਣ ਵਾਲੇ ਸਮੇਂ 'ਚ ਫਿਰ ਤੁਸੀਂ ਹੁਣ ਟਰਾਈ ਕਰ ਰਹੇ ਹੋ ਵੀ ਦੁਬਾਰਾ ਫਿਰ
ਹਾਂ ਹਾਂ, ਮੈਂ ਕਰ ਰਿਹਾ ਟਰਾਈ, ਪਰ ਹਜੇ ਬਾਹਰ ਨਹੀਂ ਨਿਕਲ ਰਿਹਾ। ਕਰ ਰਿਹਾ ਮੈਂ, ਕੈਨੇਡਾ ਵਾਈਫ ਆ, ਉੱਥੇ ਜਾਣਾ, ਸੈਟਲ ਹੋਣਾ। ਸੋਚ ਆ ਵੀ ਉੱਥੇ ਜਾ ਕੇ ਕੋਈ ਵਧੀਆ ਕਰੀਏ।
ਅੱਛਾ, ਕੈਨੇਡਾ ਜਾ ਕੇ ਮਤਲਬ ਕਿ ਤੁਸੀਂ ਸਿੰਗਿੰਗ ਦਾ
ਵਧੀਆ ਵਧੀਆ ਕਰੀਏ, ਹੈ ਨਾ ਜੀ। ਇੱਥੇ ਇੱਕ ਤਾਂ ਪੈਸੇ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ, ਤੇ ਓਨਾ ਬਜਟ ਹੈ ਨਹੀਂ। ਅੱਜ ਕੱਲ੍ਹ ਇੱਕ ਗਾਣੇ ਤੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਰੁਪਈਆ ਖਰਚਾ ਹੁੰਦਾ, ਤੇ ਉੱਥੇ ਜਾ ਕੇ ਚਲੋ ਆਪਦੀ ਮਿਹਨਤ ਕਰਾਂਗੇ, ਜਿਵੇਂ ਵੀ ਹੋਇਆ, ਕੋਸ਼ਿਸ਼ ਆ ਵੀ ਉੱਥੇ ਕਰਾਂਗੇ, ਟਾਈਮ ਲੱਗ ਜੂ, ਕੋਈ ਚੱਕਰ ਨਹੀਂ।
ਤੂਰ ਸਾਹਿਬ, ਮੈਂ ਚਾਹਾਂਗਾ ਲਾਸਟ ਦੇ ਵਿੱਚ ਫਿਰ ਇੱਕ ਕਿਸੇ ਹੋਰ ਹਿੰਦੀ ਗਾਣੇ ਦੀਆਂ, ਵਧੀਆ ਜਿਹੜਾ ਤੁਹਾਨੂੰ ਲੱਗਦਾ ਹਿੰਦੀ ਗਾਣਾ, ਤੇ 90 ਦੇ ਦਹਾਕੇ ਦਾ ਹੀ ਕੋਈ ਹੋ ਜੇ ਫਿਰ।
ਹਾਂਜੀ, ਕੋਈ ਚੱਕਰ ਨਹੀਂ, ਸੁਣਾਉਣੇ ਆ ਕੋਈ। ਬਾਕੀ ਤੁਸੀਂ ਦੱਸੋ, ਤੁਹਾਡਾ ਕੋਈ ਫੇਵਰੇਟ?
ਨਹੀਂ, ਤੁਹਾਡਾ ਹੀ ਜਿਹੜਾ ਫੇਵਰੇਟ ਹੈਗਾ, ਜਿਹੜਾ ਤੁਸੀਂ ਪਸੰਦ ਕਰਦੇ ਹੋ, ਤੇ ਉਹ ਹੋ ਜੇ ਤਾਂ।
दिल दे दिया है, जान तुम्हें देंगे, दगा नहीं करेंगे सनम।
ਵਾਹ, क्या बात है।
दिल दे दिया है, जान तुम्हें देंगे, दगा नहीं करेंगे सनम। ਰੱਬ ਦੀ ਕਸਮ ਯਾਰਾ, ਰੱਬ ਦੀ ਕਸਮ, दिल दे दिया है, जान तुम्हें देंगे, दगा नहीं करेंगे सनम।
ਬਿਲਕੁਲ ਜੀ, ਦਿਲ ਦੇਤਾ ਇਹਨਾਂ ਨੇ ਤੇ ਦਗਾ ਨਹੀਂ ਕਰਨਗੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਇਹ ਹੁਣ ਕੈਨੇਡਾ ਦੀ ਤਿਆਰੀ ਕਰ ਰਹੇ ਨੇ ਔਰ ਕੈਨੇਡਾ ਜਾ ਕੇ ਜਿਹੜਾ ਹੈਗਾ ਫਿਰ ਆਪਦਾ ਸਿੰਗਿੰਗ ਦਾ ਤੇ ਲਿਖਣ ਦਾ ਕੰਮ ਜਿਹੜਾ ਹੈਗਾ ਫਿਰ ਸ਼ੁਰੂ ਕਰਨਗੇ। ਤੋ ਇਸੇ ਤਰ੍ਹਾਂ ਹੀ ਤੁਸੀਂ ਦੇਖਦੇ ਰਹੋ Voice Punjab Time ਤੇ ਅਸੀਂ ਤੁਹਾਨੂੰ ਮਿਲਾਉਂਦੇ ਰਵਾਂਗੇ ਨਵੇਂ ਨਵੇਂ ਕਲਾਕਾਰਾਂ ਦੇ ਨਾਲ।
ਸਤਿ ਸ੍ਰੀ ਅਕਾਲ ਜੀ।